ਨਿਹਾਲ ਸਿੰਘ ਵਾਲਾ ਦੇ ਅਧੀਨ ਪੈਂਦੇ ਪਿੰਡ ਬੀੜ ਰਾਊਕੇ ਦੇ ਰਹਿਣ ਵਾਲੇ ਗੁਰਜੰਟ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ। ਫੁੱਟ-ਫੁੱਟ ਕੇ ਰੋਇਆ ਗਰੀਬ ਪਰਿਵਾਰ, ਅਜੇ ਤੱਕ ਪੁਲਿਸ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ ਹੈ। ਅਸਲ ਵਿੱਚ ਇਸ ਪੂਰੇ ਮਾਮਲੇ ਦੀ ਵਜ੍ਹਾ ਇਹ ਸੀ ਕਿ ਮੇਰੀ ਕੁੜੀ ਨਾਲ ਇਹਨਾਂ ਬੰਦਿਆਂ ਨੇ ਬਲਾਤਕਾਰ ਕੀਤਾ ਸੀ ਤੇ ਮੈਂ ਇਹਨਾਂ ਨੂੰ ਛੇ ਮਹੀਨੇ ਦੀ ਸਜ਼ਾ ਕਰਵਾਈ ਸੀ। ਛੇ ਮਹੀਨੇ ਜੇਲ੍ਹ ਕੱਟਣ ਤੋਂ ਬਾਅਦ ਇਹ ਜਦੋਂ ਬਾਹਰ ਆਏ ਤਾਂ ਇਹਨਾਂ ਨੇ ਮੈਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਜੀ ਹਾਂ, ਦੱਸ ਦਈਏ ਜ਼ਿਲ੍ਹਾ ਮੋਗਾ ਦੇ ਅਧੀਨ ਪੈਂਦੇ ਪਿੰਡ ਬੀੜ ਰਾਊਕੇ ਦੇ ਰਹਿਣ ਵਾਲੇ ਗਰੀਬ ਪਰਿਵਾਰ ਨੇ ਰੋ ਰੋ ਦੱਸਿਆ ਕਿ ਮੈਂ ਆਪਣੇ ਘਰ ਦਾ ਸੌਦਾ ਪੱਤਾ ਲੈਣ ਲਈ ਪਿੰਡ ਦੀ ਦੁਕਾਨ ਤੇ ਗਿਆ ਸੀ। ਅਚਾਨਕ ਮੇਰੇ ਤੇ ਲਵਪ੍ਰੀਤ ਉਰਫ ਬਿੱਲਾ, ਪੰਜ ਹੋਰ ਅਣਪਛਾਤੇ ਤੇ ਇੱਕ ਸਰਦਾਰ ਨੇ ਮੇਰੇ ਤੇ ਬੇਸਬਾਲ ਦੇ ਨਾਲ ਹਮਲਾ ਕਰ ਦਿੱਤਾ ਤੇ ਮੇਰੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ। ਮੈਂ ਬਹੁਤ ਰੌਲਾ ਪਾਇਆ ਤੇ ਬਹੁਤ ਸਾਰੀਆਂ ਆਪਣੀ ਮਦਦ ਦੇ ਲਈ ਆਵਾਜ਼ਾਂ ਦਿੱਤੀਆਂ, ਪਰ ਕੋਈ ਮੇਰੀ ਮਦਦ ਦੇ ਲਈ ਅੱਗੇ ਨਾ ਆਇਆ। ਅੰਤ ਮੈਂ ਬੇਹੋਸ਼ ਹੋ ਗਿਆ ਤੇ ਮੈਨੂੰ ਮਰਿਆ ਸਮਝ ਕੇ ਉਹ ਛੱਡ ਕੇ ਫਰਾਰ ਹੋ ਗਏ। ਨਾਲ ਹੀ ਉਹਨਾਂ ਨੇ ਸਾਰੇ ਪਿੰਡ ਦੇ ਵਿੱਚ ਲਲਕਾਰੇ ਮਾਰ ਕੇ ਕਿਹਾ ਕਿ ਜੇਕਰ ਕੋਈ ਵੀ ਵਿਅਕਤੀ ਇਸ ਦੀ ਮਦਦ ਕਰਦਾ ਹੈ ਤਾਂ ਉਸ ਦਾ ਵੀ ਇਹੀ ਹਾਲ ਹੋਵੇਗਾ। ਸਤਪਾਲ ਭੱਗਕੇ ਦੀ aone punjabi tv ਦੀ ਵਿਸ਼ੇਸ਼ ਰਿਪੋਰਟ।
ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਗੁਰਜੰਟ ਸਿੰਘ ਹੈ ਜੀ।
ਅ ਗੁਰਜੰਟ ਸਿੰਘ ਜੀ, ਕੀ ਮਾਮਲਾ ਹੈ ਜਿਹੜੀ ਤੁਹਾਡੀ ਕੁੱਟਮਾਰ ਹੋਈ ਆ? ਕੌਣ ਬੰਦੇ ਸੀ, ਕਿੱਥੇ ਕੁੱਟਮਾਰ ਹੋਈ ਆ, ਪੂਰਾ ਮਾਮਲਾ ਕੀ ਹੈ?
ਤੇ ਸਰ, ਮੇਰਾ ਪਿੰਡ ਬੀੜ ਰਾਊਕੇ ਹੈ ਜੀ। ਮੈਂ ਛੇ ਵਜੇ ਆਪਣੇ ਪਿੰਡ ਦੁਕਾਨ ਤੇ ਸੌਦਾ ਲੈਣ ਆਇਆ ਸੀ। ਜਦੋਂ ਮੈਂ ਸੌਦਾ ਲੈਣ ਆਇਆ ਤੇ ਮੇਰੀ ਬੈਕ ਸਾਈਡ ਸੀਗੀ ਸੜਕ ਵਾਲੇ ਪਾਸੇ, ਤੇ ਛੇ ਮੁੰਡੇ ਉਤਰੇ ਜੀ ਗੱਡੀਆਂ ਚੋਂ। ਇੱਕ ਤਾਂ ਮੇਰੇ ਪਿੰਡ ਤੋਂ ਬਿੱਲਾ ਸੀਗਾ, ਤੇ ਉਤਰ ਕੇ ਮੈਨੂੰ ਕਹਿੰਦੇ ਕਹਿੰਦੇ ਆਪ ਸਾਨੂੰ ਨਜਾਇਜ਼ ਸਜ਼ਾ ਕਰਾਈ ਸੀਗੀ, ਬਲਕਿ ਮੇਰੀ ਲੜਕੀ ਨਾਲ ਰੇਪ ਹੋਇਆ ਸੀਗਾ। ਉਹ ਬੰਦੇ ਮੌਜੂਦ ਸੀਗੇ ਜੀ ਉਸ ਰੇਪ ਦੇ ਵਿੱਚ, ਉਹਨਾਂ ਕੋਲ ਪਿਸਟਲ ਵੀ ਉਸ ਟਾਈਮ ਤੇ ਬਰਾਮਦ ਹੋਏ ਸੀਗੇ। ਉਸੇ ਰੰਜਿਸ਼ ਦੇ ਵਿੱਚ ਉੱਚੀ ਉੱਚੀ ਰੌਲਾ ਪਾ ਕੇ ਗਿਆ ਉਹਨੇ, ਕਹਿੰਦਾ ਤੂੰ ਸਾਨੂੰ ਨਜਾਇਜ਼ ਸਜ਼ਾ ਕਰਾਈ ਆ, ਤੇ ਮੇਰੀ ਬਹੁਤ ਜ਼ਿਆਦਾ ਕੁੱਟਮਾਰ ਕੀਤੀ ਜੀ, ਬੇਹੋਸ਼ ਕਰਕੇ ਛੱਟ ਗਏ ਸੀਗੇ, ਲੀੜੇ ਪਾੜੇ, ਨੰਗਾ ਕੀਤਾ ਜੀ ਮੈਨੂੰ। ਕਹਿਣ ਦਾ ਮਤਲਬ ਪੂਰੀ ਪਬਲਿਕ ਦੇ ਵਿੱਚ ਕੁੱਟ ਮਾਰ ਕੇ ਬਾਅਦ ਚ ਮੈਨੂੰ ਨੰਗਾ ਕੀਤਾ ਜੀ, ਨੰਗਾ ਕਰਕੇ ਮੈਨੂੰ ਸੱਟ ਗਏ। ਫਿਰ ਸਾਰਿਆਂ ਨੂੰ ਧਮਕੀ ਦਿੱਤੀ ਜੀ, ਪੂਰੇ ਪਿੰਡ ਦੇ ਜਿੰਨੇ ਉੱਥੇ ਖੜੇ ਸੀਗੇ, ਸੌ ਤੋਂ ਵੱਧ ਬੰਦਾ ਖੜਾ ਸੀਗਾ ਜੀ। ਉਹਨਾਂ ਨੂੰ ਧਮਕੀ ਦਿੱਤੀ ਵੀ ਜੇ ਕਿਹਦੇ ਮਗਰ ਗਿਆ ਜਾ ਕੇ ਚੱਕਿਆ ਤੇ ਉਹਦੇ ਨਾਲ ਵੀ ਇਹੀ ਹਾਲ ਕਰਾਂਗੇ ਜੀ। ਛੇ ਬੰਦੇ ਸੀਗੇ ਜੀ, ਮੇਨ ਬਿੱਲਾ ਵਾ ਬੀੜ ਰੌਕਾ ਦੀ, ਕਿਉਂਕਿ ਜਿਹੜਾ ਉਸ ਚੀਜ਼ ਦਾ ਹੀ ਮੁੱਢ ਸੀਗਾ ਜੀ ਮੇਰੇ ਗੁੜੀ ਵਾਲੇ ਕੇਸ ਵਿੱਚ ਵੀ, ਤੇ ਉਦੋਂ ਵੀ ਦਬਾ ਧਮਕਾ ਕੇ ਜਾਣੀ ਕਿ ਵੀ ਚਲੋ ਠੀਕ ਹੈ, ਜਿਵੇਂ ਸੀਗਾ ਪ੍ਰੈਸ਼ਰ ਨਾਲ ਸਾਡਾ ਕੰਮ ਹੋਇਆ ਸੀਗਾ, ਰਾਜੀਨਾਮਾ ਹੋਇਆ। ਉਸ ਤੋਂ ਬਾਅਦ 'ਚ ਬਹੁਤ ਜ਼ਿਆਦਾ ਧੱਕਾ ਕਰ ਗਏ ਜੀ, ਕੁੱਟਮਾਰ ਹੋਈ ਆ। ਤੇ ਸਤਾਈ ਤਰੀਕ ਸ਼ਾਮ ਦਾ ਮੈਂ ਦਾਖਲਾ ਜੀ ਇੱਥੇ। ਡਾਕਟਰ ਸਾਹਿਬ ਨੂੰ ਪੁੱਛਿਆ ਸੀਗਾ ਪਰਸੋਂ, ਕਹਿੰਦੇ ਵੀ ਤੁਹਾਡੀ ਰਿਪੋਰਟ ਸਾਰੀ ਭੇਜਤੀ ਥਾਣੇ, ਤੇ ਅੱਜ ਵੇਖ ਲਓ ਜੀ ਫਿਰ ਇੱਕ ਤਰੀਕ ਹੋ ਗਈ ਆ, ਕੋਈ ਅਜੇ ਤੱਕ ਮੇਰੇ ਬਿਆਨ ਲੈਣ ਨਹੀਂ ਆਏ, ਤੇ ਆਹ ਮੇਰੇ ਦੰਦ ਟੁੱਟੇ ਜੀ।
ਦੋ ਦੰਦ ਹੀ ਟੁੱਟੇ ਮੇਰੇ ਤੇ ਅਜੇ ਤੱਕ ਕੋਈ ਪੁਲਿਸ ਨੇ ਜਾਣੀ ਕਿ ਐਕਸ਼ਨ ਨਹੀਂ ਲਿਆ ਜੀ, ਨਾ ਮੇਰੇ ਕੋਈ ਬਿਆਨ ਲੈਣ ਆਇਆ ਇੱਥੇ। ਪਹਿਲਾਂ ਵੀ।